ਤੇ ਜੀ ਅੱਜ ਦੀ ਵੀਡੀਓ ਵਿੱਚ ਆਪਾਂ ਪੰਜ ਨਗ ਸੇਲ ਲਈ ਲੈ ਕੇ ਆਏ ਜੀ। ਇੱਕ ਵੈੜ ਬਈ ਤੋਕੜ ਆ ਤੇ ਦੋ ਤੋਕੜ ਗੱਭਣ ਨੇ, ਇੱਕ ਮੱਝ ਆ ਬਈ ਤੋਕੜ ਗੱਭਣ ਤੇ ਇੱਕ ਬਾਈ ਕੋਲੇ ਕੱਟਾ ਗਾ। ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ, ਕਾਇਮ ਹੋ?
ਵਧੀਆ ਵਧੀਆ, ਤੁਸੀਂ ਦੱਸੋ ਠੀਕ ਹੋ? ਵਧੀਆ।
ਪੂਰੇ ਵਧੀਆ ਬਾਈ ਜੀ।
ਨਾਮ ਤੇ ਐਡਰੈਸ ਬੋਲ ਦਿਓ।
ਨਾਮ ਬਾਈ ਗੁਰਵਿੰਦਰ ਸਿੰਘ, ਪਿੰਡ ਬੁਰਜ ਰਾਜਗੜ੍ਹ, ਜ਼ਿਲ੍ਹਾ ਬਠਿੰਡਾ, ਤਹਿਸੀਲ ਫੂਲ।
ਨੇੜੇ ਪਿੰਡ ਬਾਈ?
ਨੇੜੇ ਪਿੰਡ ਬਾਈ ਅਲਕੜਾ, ਭਦੌੜ, ਸਲਾਦਪੁਰਾ, ਜੰਗੀਆਣਾ।
ਹੂੰ ਮੋਬਾਈਲ ਨੰਬਰ ਬੋਲ ਦਿਓ।
ਤਿਹੱਤਰ ਚਾਰ ਸੱਤਰ ਅਠਾਰਾਂ ਦੋ ਪਚਾਸੀ।
ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਪਹਿਲੇ ਨੰਬਰ ਤੇ ਵੈੜ ਦੇ ਨਾ ਤੋਕੜ।
ਬਾਈ ਇਹਨੂੰ ਸਾਢੇ ਕੁ ਚਾਰ ਮਹੀਨੇ ਹੋ ਗਏ ਸੂਈ ਨੂੰ, ਬੱਚਾ ਇਹਦਾ ਮਰਿਆ ਵਾ ਤੇ ਮਹੀਨਾ ਹੋ ਗਿਆ ਇਹਦੇ ਟੀਕਾ ਭਰਾਏ ਨੂੰ।
ਠੀਕ ਆ ਬਾਈ। ਠੀਕ ਆ। ਠੀਕ ਆ ਬਾਈ। ਸੂਆ ਕਿਹੜਾ?
ਉਹਨਾਂ ਦਾ ਜਿੱਥੋਂ ਆਪਾਂ ਲਈ ਆ, ਉਹਨਾਂ ਦਾ ਕਹਿਣਾ ਵੀ ਬਹਿੜ ਅੱਟ ਦੇ ਕੀ ਗੱਭਣ ਆ, ਪਰ ਆਪਾਂ ਯਕੀਨ ਨਹੀਂ ਕਰਦੇ, ਆਪਾਂ ਫੰਡਰ ਸਮਝ ਕੇ ਲਈਏ।
ਹੂੰ ਠੀਕ ਆ ਬਾਈ। ਤੇ ਮੰਨ ਕੇ ਚੱਲ ਕਿਹੜਾ ਸੂਆ ਸੂਈ ਵੀ ਆ ਬਾਈ?
ਬਾਈ ਇਹ ਦੂਜੇ ਸੂਗੀ ਹੁਣ।
ਠੀਕ ਆ ਬਾਈ। ਹੂੰ ਲੈ ਆਰਡਰ ਨੇੜ ਤੋਂ ਚੈੱਕ ਕਰ ਲਓ। ਦੁੱਧ ਕਿੰਨਾ ਬਾਈ?
ਦੁੱਧ ਬਾਈ ਇਹ ਆਪਾਂ ਚੋ ਕੇ ਤਾਂ ਦਸ ਲੀਟਰ ਲੈ ਕੇ ਆਏ ਸੀ, ਪਰ ਥੋੜਾ ਜਿਹਾ ਬੈੜ ਨੇ ਜੀ ਨਹੀਂ ਲਾਇਆ।
ਹਾਂਜੀ
ਤੁਸੀਂ ਬੈੜ ਦੱਸੀ ਵੀ ਜਾਂਦੀ ਆ, ਤੇ ਹੁਣ ਬੰਦਾ ਅੱਠ ਕਿਲੋ ਮੰਨ ਕੇ ਲੈ ਜੇ।
ਠੀਕ ਆ। ਠੀਕ ਆ ਭਾਵੇਂ।
ਹਾਂ, ਚੋ ਕੇ ਚਾਰ ਡੰਗ ਚੋਲੇ, ਛੇ ਡੰਗ ਚੋਲੇ, ਇੱਥੇ ਆਪਣੇ ਘਰ ਦੀ ਗਾਰੰਟੀ ਆ।
ਠੀਕ ਆ। ਠੀਕ ਆ ਬਾਈ।
ਹੂੰ
ਖੋਲ ਦੇ ਬਾਈ, ਤੋਰ ਕੇ ਦਿਖਾ ਦੇ। ਕੱਦ ਚੰਗਾ, ਬਰੀਡ ਚੰਗੀ ਆ ਬਾਈ, ਥਣ ਲੇਵਾ ਚੰਗਾ, ਦੁੱਧ ਵੀ ਚੰਗਾ ਗਾ, ਫੇਸ ਬੜਾ ਚੰਗਾ, ਪ੍ਰਿੰਟ ਪ੍ਰਿੰਟ ਪੂਰਾ ਚੰਗਾ, ਚੰਗੀ ਆ ਵੈੜ, ਸੁਨੱਖੀ ਆ ਬਾਈ।
ਮੰਨੇ ਓਏ,
ਲੈ ਕਿਆ ਬਾਤ ਆ, ਫੇਸ ਤੇ ਬਰੀਡ ਚੈੱਕ ਕਰੋ, ਪਲੀ ਵੀ ਆ ਵੈੜ ਕਿ ਨਹੀਂ?
ਬਾਹਲੀ ਚੰਗੀ ਬੈੜ ਆ ਡਾਕਟਰ।
ਹੂੰ ਥਣ ਲੇਵਾ ਇੱਕ ਨੰਬਰ। ਚਵਾਈ ਚੁਈ ਕਿਵੇਂ ਆ ਬਾਈ?
ਬਾਈ ਚਵਾਈ ਇੱਕ ਨੰਬਰ ਆ, ਪੋਲੀ ਧਾਰ ਆ, ਟਾਈਮ ਟੂ ਟਾਈਮ।
ਠੀਕ ਆ।
ਬਸ ਹੁਣ ਦੋ ਕੁ ਘੰਟੇ ਚਵਾਈ ਚ ਰਹਿ ਗਏ।
ਠੀਕ ਆ ਬਾਈ।
ਹਾਂ,
ਹੂੰ ਤੇ ਕੀ ਮੁੱਲ ਆ ਜਾਇਜ਼ ਜਿਆਦਾ?
ਮੁੱਲ ਡਾਕਟਰ ਕਰਾਉਣ ਨੂੰ ਪੈਂਤੀ ਕਰਾ ਲਾ, ਚਾਲੀ ਕਰਾ ਲਾ, ਤੇਤੀ ਹਜ਼ਾਰ ਦੀ ਬੈੜ ਦਊਂਗਾ।
ਹੂੰ ਚੱਕ ਬਾਈ, ਤੇਤੀ ਹਜ਼ਾਰ ਦੀ ਬਾਈ ਕਹਿੰਦਾ ਬੈੜ ਦੇ ਦਿਆਂਗੇ। ਮੁੱਲ ਕਰਾਉਣਾ ਜੱਡਾ ਮਰਜ਼ੀ ਕਰਾ ਲਓ, ਬੈੜ ਚੰਗੀ ਹੈ, ਫੇਸ ਦੇਖੋ, ਪਲੀ ਵੀ ਬੈੜ ਆ ਬਾਈ। ਲੈ ਤੋਰਾ ਚੈੱਕ ਕਰ ਲਓ, ਬਰੀਡ ਚੈੱਕ ਕਰ ਲਓ, ਕਿਆ ਬਾਤ ਆ। ਥਣ ਲੇਵਾ ਚੰਗਾ, ਆਰਡਰ ਚੰਗਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਪੂਰੀ ਵਿੱਚ ਦੇ ਥਣ। ਲੈ ਲੈ ਉਹ ਦੀ ਬਾਈ ਕਹਿੰਦਾ ਦੋ ਡੰਗ, ਤਿੰਨ ਡੰਗ, ਚਾਰ ਡੰਗ ਚੋ ਲਿਓ ਤਾਂ ਵੀ ਕੋਈ ਚੱਕਰ ਨਹੀਂ।
ਬਾਹਲੀ ਸੀਲ ਠੰਡੀ ਆ ਡਾਕਟਰ, ਬੈੜ ਦਾ ਤਾਂ ਕੋਈ ਅੰਤ ਨਹੀਂ।
ਹੂੰ ਠੀਕ ਆ ਬਾਈ।
ਇਹਦਾ ਗੱਲ ਕਰ ਜੀ ਨਹੀਂ ਲਾਇਆ ਤਾਂ ਜੇ ਆਪਣੇ ਦੋ ਦਿਨ ਕਿੱਲੇ ਤੇ ਜੀ ਲਾ ਲਿਆ, ਦੁੱਧ ਬਾਰਾਂ ਕਿਲੋ ਕਰ ਦੂੰ ਇਹਦੇ ਥੱਲੇ।
ਹੂੰ ਠੀਕ ਆ ਬਾਈ। ਹੂੰ ਅੱਗੇ ਵੀਰੇ ਦੋ ਨੰਬਰ ਤੇ ਤੋਕੜ ਗੱਬਣ।
ਇਹ ਵੀਰੇ ਤੋਕੜ ਗੱਭਣਾ, ਫਾਰਮ ਚੋਂ ਬੈੜ ਲਈ ਆਪਾਂ।
ਓਕੇ।
ਉਹਨਾਂ ਨੇ ਦੂਜਾ ਆਖਿਆ, ਮੈਂ ਤੀਜਾ ਮੰਨਿਆ, ਹੋ ਸਕਦਾ ਬੈੜ ਦੂਜੇ ਹੋਵੇ ਸਰੀਰ ਦੇ ਹਿਸਾਬ ਨਾਲ।
ਹੂੰ ਠੀਕ ਆ ਬਾਈ। ਹੂੰ
ਮੰਨਣ ਵਾਲਾ ਤੀਜੇ ਲੈ ਜੇ, ਦੂਜੇ ਲੈ ਜੇ।
ਠੀਕ ਆ ਬਾਈ।
ਪਹਿਲੇ ਸੂਏ ਬੈੜ ਨੇ ਸਤਾਈ ਕਿਲੋ ਦੁੱਧ ਪਾਇਆ।
ਹੂੰ
ਹੁਣ ਉਹ ਕਹਿੰਦੇ ਸੀ ਡਰਾਈ ਤੇ ਛੱਡਤੀ ਸੀ ਤੇ ਸਾਢੇ ਤਿੰਨਾਂ ਤੋਂ ਉੱਤੇ ਗੱਭਣਾ ਬਾਈ, ਚਾਰਾਂ ਦੇ ਨੇੜ ਆ।
ਠੀਕ ਆ।
ਚੈੱਕ ਪਾਸ ਆ, ਗਰੰਟੀ ਆ, ਠੰਡਾ ਟੀਕਾ ਲੱਗਿਆ ਵਾ।
ਹੂੰ ਹੂੰ ਠੀਕ ਆ ਬਾਈ।
ਹਾਂ ਬਾਈ, ਆਪਣੇ ਵੱਲੋਂ ਬਸਕ ਦੋ ਵਾਰੀ ਕਰਵਾ ਲਏ, ਬਸਕ ਇੱਕ ਵਾਰੀ ਕਰਵਾ ਲਏ, ਡਾਕਟਰ ਆਪਦਾ ਲਿਆਵੇ, ਆਪਾਂ ਨੂੰ ਕੋਈ ਡੱਕਾ ਨਹੀਂ।
ਤੇ ਅਗਲਾ ਆਪਦੀ ਕਰਵਾ ਵੀ ਲਵੇ ਹਨਾ। ਹੂੰ ਸਹੀ ਗੱਲ ਆ ਬਾਈ।
ਫੇਸ ਬੜਾ ਚੰਗਾ, ਕੱਦ ਚੰਗਾ,
ਤੇ ਡਾਕਟਰ ਦੁੱਧ ਇਹਦੇ ਥੱਲੇ ਅੱਜ ਦੇ ਸਮੇਂ ਅੱਠ ਕਿਲੋ ਹਾਜ਼ਰ ਹੈ।
ਅੱਠ ਕਿਲੋ ਦੁੱਧ ਹੈਗਾ।
ਹਾਂ, ਉਹਨੇ ਜੇ ਡਰਾਈ ਕਰਕੇ ਛੱਡੀ ਵੀ ਸੀ, ਪਰ ਆਪਾਂ ਫੀਡ ਫੂਡ ਪਾਉਣ ਲੱਗ ਗਏ।
ਠੀਕ ਆ। ਹੂੰ
ਕਿਸੇ ਥਾਂ 'ਚ ਕੋਈ ਬਾਧ ਘਾਟ ਹੋਵੇ, ਇੱਕ ਧਾਰ ਦਾ ਫਰਕ ਹੋਵੇ, ਆਪਾਂ ਦੇਣਦਾਰਾਂ, ਬੈੜ ਆਪਣੀ ਆ।
ਠੀਕ ਆ ਬਾਈ। ਫੇਸ ਦੀ ਬਿਊਟੀ ਦੇਖੋ, ਕਮਾਲ ਆ, ਕੱਦ ਫੁੱਲ, ਪਲੀ ਵੀ ਬਹੁਤ ਆ ਨਾ ਬੈੜ।
ਡਾਕਟਰ ਬੈੜ ਤੂੰ ਦੇਖ, ਬੈੜ ਦੀ ਖੜਨੀ ਖੁੜਨੀ ਦੇਖ ਤੂੰ, ਬੈੜ ਬਾਹਲੀ ਚੰਗੀ ਬੈੜ ਆ ਬਾਈ,
ਹੂੰ, ਸਹੀ ਗੱਲ ਆ। ਤੋਰਾ ਚੈੱਕ ਕਰੋ, ਬਰੀਡ ਚੈੱਕ ਕਰੋ, ਇੱਕ ਨੰਬਰ ਆ, ਥਣ ਚੰਗਾ। ਚਵਾਈ ਕਿਵੇਂ ਆ?
ਇਹ ਘੋੜੇ ਵਾਂਗੂ ਭੱਜਦੀ ਆ ਬਾਈ।
ਚਵਾਈ ਕਿਵੇਂ ਆ ਮੈਂ ਕਿਹਾ?
ਚਵਾਈ ਇੱਕ ਨੰਬਰ ਆ ਜਮਾ।
ਠੀਕ ਆ ਬਾਈ।
ਤੜਕੇ ਸਾਢੇ ਸੱਤ ਦੀ ਚਵਾਈ ਹੋਈ ਵੀ ਆ, ਹਜੇ ਦੋ ਘੰਟੇ ਪਏ ਆ ਚਵਾਈ 'ਚ।
ਹੂੰ, ਸਹੀ ਗੱਲ ਆ ਬਾਈ।
ਬੈੜ ਦੀ ਤੂੰ ਖੜਨੀ ਖੁੜਨੀ ਦੇਖ, ਕੋਈ ਇੱਕ ਪੈਸੇ ਦਾ ਬੈੜ ਗੁਣਾ ਦੀ ਗੁਥਲੀ ਐ।
ਤੇ ਕੀ ਮੁੱਲ ਆ ਜਾਇਜ਼ ਆ ਭਰਾ ਇਹਦਾ?
ਡਾਕਟਰ ਇਹਦਾ ਜਾਇਜ਼ ਜਿਹਾ ਮੁੱਲ, ਹਾਂ ਨਾ ਕਰਾਉਣੀ ਆ
ਹੂੰ,
ਤਾਂ ਇੱਕ ਅੱਠ ਸੱਠ ਦੀ ਦਊਂਗਾ, ਜੇ ਮੁੱਲ ਕਰਾਉਣਾ ਤਾਂ ਪੈਂਹਠ ਹਜ਼ਾਰ।
ਠੀਕ ਆ। ਠੀਕ ਆ ਬਾਈ, ਮੁੱਲ ਪੈਂਹਠ ਹਜ਼ਾਰ, ਇੱਕ ਸੱਠ ਹਜ਼ਾਰ ਦੀ ਬੈੜ ਬਾਈ ਕਹਿੰਦਾ ਦੇ ਦਿਆਂਗੇ ਬਾਈ। ਬੈੜ ਚੰਗੀ ਆ, ਪਲੀ ਵੀ ਆ, ਪਿੱਛੇ ਤੋਂ ਚੌੜੀ ਚੌੜੀ, ਪ੍ਰਿੰਟ ਪ੍ਰਿੰਟ ਪੂਰਾ ਚੰਗਾ।
ਇੱਕ ਨੰਬਰ ਆ ਬਾਈ।
ਅੱਗੇ ਬਾਈ ਆ ਗਏ, ਕਿਆ ਬਾਤ ਆ ਬਾਈ, ਬਹੁਤ ਪਲੀ ਵੀ ਹੈ ਨਾ।
ਆਹ ਦੇਖ ਬਲੈਕ ਗੋਲਡ ਕਿਵੇਂ ਲੱਗਦਾ, ਪੂਰੀ ਚੰਗੀ ਬੈੜ ਆ ਡਾਕਟਰ।
ਇਹ ਵੀ ਤੋਕੜ ਗੱਭਣ।
ਡਾਕਟਰ ਇਹ ਤੋਕੜ ਗੱਭਣ ਆ,
ਹੂੰ
ਦੁੱਧ ਦੇ ਅੱਜ ਦੇ ਸਮੇਂ ਤੇਰਾਂ ਲੀਟਰ ਹਾਜ਼ਰ ਆ ਕੰਡੇ ਵਾਲਾ, ਸਾਢੇ ਤਿੰਨਾਂ ਤੋਂ ਤਿੰਨ ਦਿਨ ਉੱਪਰ ਉੱਤੇ ਆ।
ਹੂੰ ਠੀਕ ਆ। ਹੂੰ, ਠੀਕ ਆ।
ਚੈੱਕ ਹੋਈ ਵੀ ਆ, ਠੰਡਾ ਟੀਕਾ ਲੱਗਿਆ ਵਾ,
ਹੂੰ, ਠੀਕ
ਤੇ ਆਪਦਾ ਬੰਦਾ ਚੈੱਕ ਕਰਾ ਕੇ ਲੈ ਜੇ। ਆ ਗਏ ਵੀਰੇ ਦੋ ਮਿੰਟ, ਕੋਈ ਚੈੱਕ ਕਰਾ ਕੇ ਲੈ ਜੇ।
ਠੀਕ ਆ। ਫੇਸ ਬੜਾ ਚੰਗਾ। ਹੂੰ, ਫੇਸ ਬੋਦੀ ਬਾਦੀ ਬਹੁਤ ਚੰਗੀ, ਸਨੱਖ ਬਣ ਲੈ ਲੰਮੀ ਦੇ।
ਡਾਕਟਰ ਤੂੰ ਬੈੜ ਦਾ ਕੱਦ ਕੁੱਦ ਦੇਖ, ਇਹ ਤਾਂ ਜਦੋਂ ਪਲ ਗਈ ਸਵਾ ਲੱਖ ਰੁਪਏ ਤੋਂ ਉੱਤੇ ਆ ਬੈੜ।
ਹਾਂ, ਪਲੀ ਵੀ ਬਹੁਤ ਆ ਯਾਰ ਹਨਾ।
ਹਾਂ, ਅਠਾਈ ਕਿਲੋ ਦੁੱਧ ਵੀਰੇ ਕੱਢਿਆ, ਤੇ ਜੇ ਕੋਈ ਕਿਸੇ ਬੰਦੇ ਨੂੰ ਨਹੀਂ ਤਾਂ ਯਕੀਨ ਮੇਰੇ ਪਿੰਡੋਂ ਬੈੜ ਲਈ ਆ ਬੰਦੇ ਦੇ ਮੈਂ ਕੋਲੇ ਲੈ ਜੂ।
ਹੂੰ, ਠੀਕ ਆ ਬਾਈ।
ਹੂੰ
ਪਲੀ ਵੀ ਬਹੁਤ ਆ ਬਾਈ, ਦੁੱਧ ਵੀ ਚੰਗਾ, ਗੱਭਣ ਵੀ ਆ, ਚੈੱਕ ਪਾਸ ਆ, ਫੁੱਲ ਬਰੀਡ ਆ।
ਡਾਕਟਰ ਦੁੱਧ ਸੱਜਣਾ ਵਰਗਾ ਤੇਰਾਂ ਕਿਲੋ ਦੁੱਧ ਆ, ਫੈਟ ਚੰਗੀ ਆ ਦੁੱਧ ਦੀ।
ਹੂੰ, ਸਹੀ ਗੱਲ ਆ, ਸਹੀ ਗੱਲ ਆ। ਬਾਕੀ ਯਾਰ ਪਲੀ ਵੀ ਬਹੁਤ ਆ ਯਾਰ ਹਨਾ।
ਹਾਂ, ਆ ਆ ਆਹ ਜਾਨ ਧੱਕਾ ਮਾਰਦੀ ਇਹਦੀ।
ਹੂੰ, ਜਾਣਾ ਤਾਂ ਹੀ ਬਾਈ ਖਿੱਚਦੀ ਆ ਹਨਾ।
ਹਾਂ, ਫਾਰਮ ਚੋਂ ਲਈ ਕਰਕੇ ਬਾਈ ਇੱਕ ਮਾੜੀ ਜਿਹੀ ਨਾ ਇਹਦੀ ਤਲਿਆਰੀ ਦੀ ਹਲਕਤ ਜੀ ਮੰਨਦੀ ਆ।
ਕਿਆ ਬਾਤ। ਹੂੰ, ਤੇ ਹਾਂ ਲੰਮੀ ਤੋਰ ਦੇ ਤੇ ਆ ਚਮਕ ਫੁੱਲ ਆ, ਪੂਰੀ ਪਲੀ ਵੀ ਆ।
ਬੈਠ ਦੇਖ ਤੂੰ, ਹੁਣ ਇਹ ਲੰਮੀ ਤੋਰ ਦੇ ਇਹਨੂੰ ਮੈਂ।
ਲੈ ਖੁਰਾਕ ਖਾਧੀ ਵੀ ਆ ਤਾਂ ਹੀ ਦੜੰਗੇ ਲਾਉਂਦੀ ਆ।
ਆ ਨਹੀਂ ਉਹ ਫਾਰਮ ਚ ਐ ਟਪੂਸੀਆਂ ਮਾਰਦੀ ਆ ਨਾ, ਬੈੜ ਬਹੁਤ ਚੰਗੀ ਆ।
ਹੂੰ, ਸਹੀ ਗੱਲ। ਤੇ ਕੀ ਮੁੱਲ ਆ ਭਰਾ ਜਾਇਜ਼ ਇਹਦਾ?
ਡਾਕਟਰ ਇਹਦਾ ਮੁੱਲ ਕਿੰਨਾ ਕਰਾ ਲਾ,
ਹੂੰ,
ਬਾਹਠ ਹਜ਼ਾਰ ਦੀ ਬੈੜ ਦਊਂਗਾ।
ਠੀਕ ਆ ਬਾਈ। ਮੁੱਲ ਕਰਾਉਣਾ ਬਾਈ ਕਹਿੰਦਾ ਜਿੰਨਾ ਮਰਜ਼ੀ ਕਰਾ ਲਓ, ਬਾਹਠ ਹਜ਼ਾਰ ਦੀ ਬੈੜ ਦੇ ਦਾਂਗੇ, ਕੋਈ ਚੱਕਰ ਨਹੀਂ। ਬੈੜ ਚੰਗੀ ਆ, ਪਲੀ ਵੀ ਦੇ।
ਬੈੜ ਸੀਲ ਠੰਡੀ ਆ, ਪੂਨੀ ਆ ਬੈੜ, ਜਿਹੜੀ ਆ ਚੌੜ ਜੀ ਕਰਦੀ ਆ ਤਾਂ ਫਿਰ ਫਾਰਮ ਚੋਂ ਆਈ ਕਰਕੇ ਨਾ ਮਾੜੀ ਮੋਟੀ ਟਪੂਸੀਆਂ ਮਾਰਦੀਆਂ ਹੀ ਆ ਇਹ।
ਹੂੰ ਹੂੰ ਉਹ ਤਾਂ ਕੋਈ ਚੱਕਰ ਨਹੀਂ ਯਾਰ ਬਾਈ।
ਹਾਂ, ਊਂ ਬੈੜ ਇੱਕ ਨੰਬਰ ਆ, ਕੋਈ ਡਿੱਕੇ ਵਾਲੀ ਗੱਲ ਨਹੀਂ।
ਹੂੰ, ਸਹੀ ਗੱਲ ਆ। ਲੈ ਥਣ ਲੇਵਾ ਚੈੱਕ ਕਰ, ਕਿਆ ਬਾਤ ਆ ਬਾਈ। ਹੂੰ, ਅੱਗੇ ਬਾਈ ਮੱਝ ਤੋਕੜ ਗੱਭਣ ਹੈ।
ਡਾਕਟਰ ਇਹ ਤੀਜੇ ਸੂਏ ਮੱਝ ਆ ਗੱਭਣ, ਦੂਜੇ ਸੂਏ ਸੂਈ ਵੀ ਆ।
ਹੂੰ, ਠੀਕ ਆ। ਹੂੰ,
ਦੁੱਧ ਦੇ ਥੱਲੇ ਅੱਜ ਦੇ ਸਮੇਂ ਸੱਤ ਕਿਲੋ ਹਾਜ਼ਰ।
ਠੀਕ ਆ।
ਸ ਠੀਕ ਆ ਬਾਈ।
ਗੱਬਣ ਚਾਰਾਂ ਦੇ ਨੇੜ ਆ, ਪੰਜ ਚਾਰ ਦਿਨ ਘੱਟ ਹੈ, ਚਾਰਾਂ ਦੇ ਨੇੜ ਆ।
ਹੂੰ ਠੀਕ ਆ।
ਤੇ ਮੈਂ ਦੇਖੀ ਤੂੰ ਇੰਨੀ ਕੂਨੀ ਆ, ਲੈ
ਹੂੰ, ਲੈ ਕਿਆ ਬਾਤ ਹੈ ਯਾਰ, ਗਾਂ ਵਰਗੀ ਹੈ ਨਾ ਜਮਾ, ਜਿਵੇਂ ਮਰਜ਼ੀ ਹੱਥ ਲਾਈ ਜਾਵੇ।
ਬਾਹਲੀ ਚੰਗੀ ਮੈਂ ਯਾਰ ਬਾਈ, ਕੋਈ ਦੇਣਾ ਨਹੀਂ ਇਹਦਾ।
ਹੂੰ, ਲੇਵਾ ਦੇਖੋ, ਫੀਡਿੰਗ ਚੈੱਕ ਕਰੋ ਲੇਵੇ ਦੀ, ਲੈ ਕਮਾਲ ਆ, ਕਿਆ ਬਾਤ, ਸੱਜਣ ਵਾਲਾ ਲੇਵਾ ਲਈ ਫਿਰਦੀ ਹੈ ਨਾ।
ਹਾਂ ਬਾਈ ਹਾਂ,
ਗੱਬਣ ਵੀ ਆ, ਚੈੱਕ ਪਾਸ ਆ ਬਾਈ, ਚਾਹੇ ਆਪਦੀ ਕਰਵਾ ਲਿਓ ਬਾਈ।
ਚਬਾਈ ਚ ਡਾਕਟਰ ਹਜੇ ਉਹ ਹਿਸਾਬ ਨਾਲ ਬੰਦਾ ਜੱਜਮੈਂਟ ਕਰ ਲੇ, ਦੋ ਘੰਟੇ ਪਏ ਆ
ਹੂੰ, ਤੋਰਾ ਦੇਖੋ, ਲੈ ਕਿਆ ਬਾਤ ਆ ਬਾਈ, ਠੰਡੀ ਫੁੱਲ ਆ, ਸੁਭਾਅ ਬਹੁਤ ਚੰਗਾ ਤੇ ਬਰੀਡ ਇੱਕ ਨੰਬਰ ਆ। ਮਿਲਦੀ ਕਾਹਦੇ ਤੇ ਆ ਬਾਈ?
ਬਾਈ। ਜੇ ਤਾਂ ਆਪਾਂ ਇੱਕ ਡੰਗ ਚੋਣੀ ਆ ਤਾਂ ਰਿੰਗ ਕੇ ਮਿਲੂ, ਜੇ ਦੋਨੇ ਡੰਗ ਚੋਣੀ ਆ ਤਾਂ ਟੀਕੇ ਤੇ।
ਹੂੰ ਠੀਕ ਆ। ਹੂੰ, ਟੀਕੇ ਤੇ ਮਿਲਦੀ ਆ।
ਹਾਂ, ਜੇ ਇੱਕ ਡੰਗ ਚੋਣੀ ਆ ਫਿਰ ਐ ਰਿੰਗ ਕੇ ਜ਼ੋਰ ਲਾ ਕੇ ਮਿਲਦੀ ਆ ਵੀ ਮੈਨੂੰ ਚੋਲਾ।
ਠੀਕ ਆ ਬਾਈ। ਹੂੰ,
ਹਾਂ, ਕਿਉਂਕਿ ਆਪਾਂ ਦੋ ਡੰਗ ਹੀ ਚੋਨੇ ਹੁੰਦੇ ਆ, ਕਿ ਕਈ ਵਾਰੀ ਬੰਦੇ ਦੇ ਮੂਹਰਲੇ ਦੀ ਡਿਮਾਂਡ ਦੋ ਡੰਗ ਦੀ ਹੁੰਦੀ ਆ।
ਝੋਲਾ, ਠੀਕ ਆ ਬਾਈ। ਤੇ ਮੁੱਲ? ਸਹੀ ਆ ਬਾਈ। ਤੇ ਕੀ ਮੁੱਲ ਆ ਇਹਦਾ ਜਾਇਜ਼ ਆ ਬਾਈ?
ਬਾਈ ਮੁੱਲ ਇਹਦਾ ਮੈਂ ਦਊਂਗਾ ਇਹ ਇਕਹੱਤਰ ਹਜ਼ਾਰ ਰੁਪਏ ਦੀ, ਪੰਜ ਸੌ ਰੁਪਿਆ ਛੋੜ ਹੋ ਜੇ, ਹਜ਼ਾਰ ਹੋ ਜੇ, ਉਹ ਮੇਰਾ ਮਾਣ ਆ।
ਇਕਹੱਤਰ ਦੀ। ਠੀਕ ਆ ਬਾਈ, ਇਕਹੱਤਰ ਹਜ਼ਾਰ ਦੀ ਬਾਈ ਕਹਿੰਦਾ ਮੱਝ ਦੇ ਦਿਆਂਗੇ ਬਾਈ, ਤੇ ਬਾਕੀ ਵਿੱਚੋਂ ਕੋਈ ਚੱਕਰ ਨਹੀਂ, ਛੋੜ ਛੱਪਾ ਜ਼ਰੂਰ ਹੋ ਜਾਊਗਾ। ਮੱਝ ਚੰਗੀ ਆ ਬਾਈ, ਕੱਦ ਕਾਠ ਚੰਗਾ, ਠੰਡੀ ਫੁੱਲ ਆ, ਮੌਜ ਨਾਲ ਜਿਵੇਂ ਮਰਜੀ।
ਬਾਹਲੀ ਚੰਗੀ ਮੈਂ ਤੂੰ ਡਾਕਟਰ ਆ ਦੇ ਲੈ, ਹਜੇ ਹੱਥ ਲਾਉਣਾ ਲੈ ਐਂ ਬਾਈ, ਬਾਲਾ ਕੁੰਨੀ ਮੈਂ ਲੈ, ਕਿਹੜੀ ਹੱਥ ਲਵਾਉਂਦੀ ਆ ਤੋਕੜ ਅੱਜ ਕੱਲ, ਛੜਾ ਮਾਰਦੀਆਂ
ਹੂੰ, ਕਿਆ ਵਾ। ਹੂੰ, ਲੈ ਉਹ ਚੱਕ ਲੈਣੀ ਆ, ਕਿਆ ਨਹੀਂ ਲਵਾਉਣ, ਸਹੀ ਗੱਲ, ਸੜਾ ਮਾਰਦੀ। ਹੂੰ, ਅੱਗੇ ਕੱਟਾ ਆ ਗਿਆ। ਕਿੰਨੀ ਉਮਰ ਹੈ ਇਹਦੀ?
ਬਾਈ। ਇਹਦੀ ਉਮਰ ਹੋਊ ਸਾਢੇ ਪੰਦਰਾਂ ਸੋਲਾਂ ਮਹੀਨਿਆਂ ਦੇ ਨੇੜੇ।
ਠੀਕ ਆ ਬਾਈ।
ਜੇ ਕੋਈ ਸਾਂਭਣ ਵਾਲਾ ਬੰਦਾ ਚਾਹਵਾਨ ਆ ਤਾਂ ਲਿਜਾ ਸਕਦਾ।
ਹੂੰ, ਠੀਕ ਆ।
ਇਹਦੀ ਮਾਂ ਦਾ ਦੁੱਧ ਅਠਾਰਾਂ ਕਿੱਲੋ ਪਾਇਆ ਵਾ, ਜਿੱਥੋਂ ਲਿਆ ਆਪਾਂ ਵੀਡੀਓ ਮੈਂ ਦੀ ਮੰਗਾ ਲਾਂਗੇ, ਅੱਜ ਦੀ ਵੀਡੀਓ ਮੰਗਾ ਲਾਂਗੇ, ਦੁਬਾਰਾ ਸੂਣ ਵਾਲੀ ਆ ਮੈਂ
ਠੀਕ ਆ। ਹੂੰ, ਤੋਰ ਦੇ ਬਾਈ ਮਾੜਾ ਜਿਹਾ। ਠੀਕ ਆ। ਕਿਹੜੇ ਟੀਕੇ ਦਾ ਪਤਾ ਕੁਛ?
ਬਾਈ। ਉਹਨਾਂ ਨੇ ਤਾਂ ਕਿਹਾ ਵੀ ਚੰਗੇ ਟੀਕੇ ਦਾ ਕਰਕੇ ਅਸੀਂ ਇੰਨਾ ਟਾਈਮ ਰੱਖ ਲਿਆ, ਜੇ ਆਮ ਭਰਾਇਆ ਹੁੰਦਾ ਹੁਣ ਵੀ ਗੱਡੀ ਚੜਿਆ ਹੁੰਦਾ।
ਹੂੰ,
ਤੇ ਆਪਾਂ ਵੀ ਸ਼ਕੀਨ ਕਰਕੇ ਕੱਟਾ ਲਿਆ, ਕਿਉਂਕਿ ਪਿੱਠ ਪੁੜੇ ਦਾ ਨਾ ਕੱਟਾ ਚੰਗਾ ਵਾਲਾ ਆਹ ਥਾਂ ਤੋਂ
ਚੰਗਾ ਵਾਲਾ। ਹੂੰ ਹੂੰ ਸਹੀ ਗੱਲ ਆ, ਲੈ ਕਿਆ ਵਾ।
ਦੇਖ ਮਸਤੀ ਇਹਦੀ ਵੀ।
ਹੂੰ, ਪੂਰਾ ਪਲਿਆ ਵਾ, ਦੜੰਗੇ ਲਾਉਂਦਾ ਕਿ ਨਹੀਂ?
ਹਾਂ, ਇਹ ਤਾਂ ਉਹਨਾਂ ਨੇ ਕੰਜਰ ਦੇ ਨੇ ਬਣਾ ਕੇ ਜੇ ਉਹ ਕਰਤਾ।
ਹੂੰ ਹੂੰ ਸਹੀ ਗੱਲ ਆ।
ਚੱਲ
ਤੇ ਕੀ ਮੁੱਲ ਇਹਦਾ ਬਾਈ ਜਾਇਜ਼ ਦਾ?
ਡਾਕਟਰ ਇਹ ਆਪਾਂ ਦੇ ਦਿਆਂਗੇ ਇੱਕ ਘੱਟ ਵੀਹ ਦਾ।
ਠੀਕ ਆ ਬਾਈ, ਉੱਨੀ।
ਹਾਂ, ਕਹਿਣਾ ਵੀਹ ਦਾ ਸੀ, ਹਜ਼ਾਰ ਰੁਪਈਆ ਆਪਾਂ ਪਹਿਲਾਂ ਹੀ ਛੱਡਤਾ,
ਠੀਕ ਆ ਬਾਈ, ਉੱਨੀ ਹਜ਼ਾਰ ਦਾ ਕੱਟਾ ਬਾਈ ਕਹਿੰਦਾ ਦੇ ਦਿਆਂਗੇ ਬਾਈ।
ਹੋਰ ਕਰ ਦਿਆਂਗੇ ਪੰਜ ਸੌ ਰੁਪਈਆ ਮਾਨ, ਪਰ ਇਦੂ ਬਾਹਲਾ ਨਹੀਂ ਹੋਣਾ ਇਹ ਚੋਂ।
ਪੁੜਾ ਦੇਖੋ, ਪੁੜਾ ਬਹੁਤ ਚੰਗਾ ਹਨਾ, ਕਿਆ ਵਾ।
ਹੂੰ ਹੂੰ ਆਪਾਂ ਚਾਰ ਇਕੱਠੇ ਪਾਲੀ ਜਾਂਦੇ ਆ, ਆਪਾਂ ਨੂੰ ਜੇ ਕੋਈ ਬੱਚਾ ਬਾਹਲੀ ਇਹਦੀ ਚਾਹ ਤਾਂ ਹੈ ਨਹੀਂ, ਜੇ ਵਿਕ ਗਿਆ ਠੀਕ ਆ, ਨਹੀਂ ਵਿਕਿਆ ਕੰਧ ਨਾਲ ਲਾ ਦਿਆਂਗੇ, ਘਰੇ ਪਾਲ ਲਾਂਗੇ, ਚੋ ਪੰਜਵਾਂ ਇਹ ਹੋ ਜੂ, ਐਡੀ ਗੱਲ ਆ।
ਠੀਕ ਆ। ਠੀਕ ਆ ਬਾਈ। ਇਹ ਨਗ ਸੀ ਭਰਾ ਕੋਲੇ ਪੰਜ ਪੰਜੀ ਦਿਖਾਤੇ, ਕਿਸੇ ਵੀਰ ਦੇ ਕੋਈ ਵੀ ਨਗ ਪਸੰਦ ਆਵੇ ਬਾਈ ਨਾਲ ਸੰਪਰਕ ਕਰ ਲਿਓ।
ਆਹ ਡਾਕਟਰ ਸਾਂਭਣ ਵਾਲਾ ਬੰਦਾ ਜੇ ਬੈੜ ਲਿਆਂਦਾ, ਆਪਾਂ ਨੂੰ ਇੱਕ ਪੈਂਤੀ ਦੀ ਬੈੜ ਤਿਆਰ ਹੋ ਕੇ ਦੇ ਦੇ।
ਹੂੰ, ਠੀਕ ਆ।
ਹੂੰ।
ਠੀਕ ਆ ਬਾਈ, ਧੰਨਵਾਦ।